ਖੋਲ ਕੇ ਇਹਦੇ ਵਿੱਚ ਬਾਜਰੀ ਬਾਜਰੀ ਸਿੱਟ ਕੇ ਟੂਟੇ ਫਿੱਟ ਕਰਕੇ ਇਹਦਾ ਹੋਊ ਕੰਪਲੀਟ।
ਓਏ ਉਹ ਦੱਸ ਮੇਰੇ ਭਾਈ, ਇਹਨੂੰ ਕਹਿ ਕੌਣ ਸੀ ਕੁੱਤੇ ਨੂੰ ਜੀ ਕਹਿੰਦਾ ਸੀ ਜਿਹੜਾ?
ਘਾਟੇ ਦਾ ਜੀ ਪਾ। ਤੈਨੂੰ ਕਹੀ ਸੁਣਾ।
ਬਈ ਉਹਨੂੰ ਕਹਿੰਦੇ- ਉਹਨੂੰ ਉਹਨੂੰ ਬੁੜੀਆਂ ਕਹਿੰਦੀਆਂ, ਉਹਨੂੰ ਬੁੜੀਆਂ ਕਹਿੰਦੀਆਂ ਗੇਲ।
ਹਾਂ
ਹਾਂ ਹਾਂ ਜੀ, ਕੋਈ ਗੀਤ ਤਾਂ ਸੁਣਾ ਦੇ।
ਹਾਂ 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 ਹਾਂ।
ਉਹ ਕੁੜੀਆਂ ਕਿੱਥੇ ਅੱਜ ਨਹੀਂ ਗਾਉਣ ਵਾਲਾ ਹੈਗਾ, ਹੋਰ ਕਿਹੜਾ ਸੁਣਾ ਦੇ?
ਅੱਛਾ। ਹਾਂ।
ਉਹ ਉਹ- ਉਹ- ਲੱਖੀ ਵਣਜਾਰੇ ਦਾ ਗਾ।
ਅੱਛਾ।
ਬਗਾ ਕੁਝ ਚੱਜ ਦਾ ਸੁਣਾ। ਜਦੋਂ ਨੇ ਕਿਹਾ ਯਾਰ ਜੱਟ ਦੀ ਫੱਟੇ ਤੇ ਕੱਢੇ ਕਿੱਲ ਵਰਗੀ ਜੜੇ ਬੰਦੇ ਦੀ, ਜੜੇ ਬੰਦੇ ਹੁੰਦੀ ਹੁੰਦੀ ਆ ਅੱਖ ਇੱਲ ਬੁੱਢੀਆਂ ਜੇ ਕਰਦੇ ਬਸ ਬਸ ਨਹੀਂ, ਇਹ ਨਹੀਂ ਸੁਣਨਾ।
ਅੱਛਾ ਜੀ, ਕਹਿੰਦੀ ਇਹ ਨਹੀਂ ਸੁਣਨਾ। ਬੜਾ ਪਰੇਸ਼ਾਨੀ ਦਾ ਔਰਤ ਹੋਇਆ।
ਇਹ ਨਹੀਂ ਸੁਣਦਾ ਹੈ।
ਉਹਨੇ ਕਿਹਾ, ਕਹਿੰਦਾ ਯਾਰੀ ਜੱਟ ਦੀ ਫੱਟੇ ਤੇ ਕੱਢੇ ਕਿੱਲ ਵਰਗੀ ਨੀ ਛੜੇ ਬੰਦੇ ਦੀ, ਛੜੇ ਬੰਦੇ ਦੀ ਹੁੰਦੀ ਆ ਕਿੱਲ ਵਰਗੀ।
ਵਿਆਹ ਵਾਲੀ ਤੋਰ ਤੋਰ, ਵਿਆਹ ਵਾਲੀ ਤੋਰ ਤੇਰੀ, ਵਿਆਹ ਵਾਲੀ ਤੋਰ।
ਸਾਲਿਓ ਵਿਆਹ ਵਾਲੀ ਤੋਰ ਤੁਰੋ, ਮੈਂ ਵਿਆਹ ਨੂੰ ਤੁਰਦੇ ਸੀ।
ਕਿਵੇਂ ਤੁਰਦਾ ਤੁਰੀ ਮੈਂ ਤੂੰ ਤੇਰੇ ਨਾਲ ਸੀ।
ਮੈਂ ਤੇਰੀ ਤੋਂ ਚੱਲ ਮੈਂ।